ਸਾਬਕਾ ਪ੍ਰਧਾਨ ਮੰਤਰੀ ਸਰਦਾਰ ਮਨਮੋਹਨ ਸਿੰਘ ਜੀ ਦਾ ਦੇਹਾਂਤ ਹੋਇਆ। ਮੈਂ ਉਸ ਬਾਰੇ ਉਹਨਾਂ ਬਾਰੇ ਇਹੋ ਹੀ ਕਹਾਂਗਾ ਕਿ ਇੱਕ ਭਾਰਤ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਪਿਆ, ਕਿਉਂਕਿ ਜੋ ਉੱਨੀ ਸੌ ਇਕਾਨਵੇਂ ਚ ਜਦੋਂ ਉਹ ਅਰਥ ਸ਼ਾਸਤਰੀ ਬਣੇ ਸਨ, ਉਦੋਂ ਦੇਸ਼ ਦੇ ਮਾਲੀ ਹਾਲਾਤ ਬਹੁਤ ਖਰਾਬ ਸਨ ਔਰ ਉਹਨਾਂ ਨੇ ਆਪਣੀ ਸੂਝ-ਬੂਝ ਤੇ ਦਿਆਨਤਦਾਰੀ ਨਾਲ ਹਿੰਦੁਸਤਾਨ ਨੂੰ ਉਸ ਸੰਕਟ ਚੋਂ, ਵਿੱਤੀ ਚੋਂ ਕੱਢ ਕੇ ਲੈ ਕੇ ਗਏ ਔਰ ਹਿੰਦੁਸਤਾਨ ਨੇ ਬਹੁਤ ਤਰੱਕੀ ਕੀਤੀ ਉਹਨਾਂ ਦੇ ਰਾਜ 'ਚ। ਫਿਰ ਉਹ ਜਿੰਨਾ ਚਿਰ ਦਸ ਸਾਲ ਪ੍ਰਧਾਨ ਮੰਤਰੀ ਰਹੇ ਨੇ ਤੇ ਹਿੰਦੁਸਤਾਨ ਨੂੰ ਬਹੁਤ ਕੁਛ ਉਹਨਾਂ ਦੀ ਦੇਣ ਦਿੱਤੀ ਹੈ ਔਰ ਨਾ ਪੂਰਾ ਹੋਣ ਵਾਲਾ ਘਾਟਾ ਜਿਹੜਾ ਕਿ ਕੱਲ੍ਹ ਕਾਂਗਰਸ ਪਾਰਟੀ ਨਹੀਂ, ਸਾਰੇ ਦੇਸ਼ ਨੂੰ ਪਿਆ।
ਜਿਹੜੇ ਇਸ ਤਰ੍ਹਾਂ ਹੋਣਗੇ?
ਦੇਖੋ ਜੀ, ਛਿਆਨਵੇਂ ਸੌ ਲੋਕਾਂ ਨੇ ਬਹੁਤ ਪਿਆਰ, ਸਨੇਹ ਤੇ ਆਪਣਾ ਜੋ ਵਿਸ਼ਵਾਸ ਹੈ ਮੇਰੇ ਤੇ ਉਹਨਾਂ ਨੇ ਅੱਗੇ ਨਾਲੋਂ ਜ਼ਿਆਦਾ ਵੀ ਵਿਖਾਇਆ, ਪਰ ਮੈਂ ਉਹਨਾਂ ਦਾ ਵਿਸ਼ਵਾਸ ਤੇ ਸਨੇਹ ਕਦੀ ਟੁੱਟਣ ਨਹੀਂ ਦਾਂਗਾ। ਜਿੰਨਾ ਉਹਨਾਂ ਨੇ ਮੇਰੇ ਵਾਸਤੇ ਕੀਤਾ, ਮੈਂ ਉਸ ਤੋਂ ਦੋ ਗੁਣਾ ਕਰਕੇ ਅਗਲੇ ਪੰਜ ਸਾਲ ਉਹਨਾਂ ਦੀ ਸੇਵਾ ਕਰਾਂਗਾ ਤੇ ਵਾਰਡ ਦੇ ਜੋ ਵੀ ਮੁੱਢਲੇ ਕੰਮ ਨੇ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਕਰਾਂਗਾ, ਕਿਉਂਕਿ ਜੋ ਕੋਈ ਕੰਮ ਹੈ ਉਹ ਅਸੀਂ ਇੱਕ ਅੱਧੇ ਦਿਨ 'ਚ ਸ਼ੁਰੂ ਕਰ ਦਿੱਤੇ ਹੋਏ ਨੇ ਔਰ ਆਉਣ ਵਾਲੇ ਥੱਲੇ ਦਿਨਾਂ ਆਉਣ ਵਾਲੇ ਥੱਲੇ ਜੋ ਦਿਨਾਂ ਦੇ ਵਿੱਚ ਜੰਗੀ ਪੱਧਰ ਤੇ ਵਿਕਾਸ ਦੇ ਕੰਮ।
ਮੇਅਰ ਕੀ ਕਹਿਣਾ ਚਾਹੁੰਦੇ ਨੇ ਪਾਰਟੀ ਵੱਲੋਂ?
ਦੇਖੋ, ਮੇਅਰ ਜਿਹੜੀ ਹੈ, ਮੇਅਰ ਸਾਡੀ ਕਾਂਗਰਸ ਪਾਰਟੀ ਦਾ ਬਣੇਗਾ ਔਰ ਅਸੀਂ ਪੰਜਾਹ ਤੋਂ ਵੱਧ Councillor ਨਾਲ ਕਾਂਗਰਸ ਪਾਰਟੀ ਆਪਣਾ ਮੇਅਰ ਬਣਾਏਗੀ। ਉਹ ਮੈਸੇਜ ਦੇਣਾ ਚਾਹਾਂਗਾ ਕਿ ਜਿੰਨਾ ਪਿਆਰ, ਮੁਹੱਬਤ ਔਰ ਸਨੇਹ ਉਹਨਾਂ ਨੇ ਮੇਰੇ ਤੇ ਲੁਟਾਇਆ ਔਰ ਮੈਂ ਆਉਣ ਵਾਲੇ ਦਿਨਾਂ ਦੇ ਵਿੱਚ ਅਗਲੇ ਪੰਜ ਸਾਲ ਤੇ ਉਹਨਾਂ ਦੇ ਨਾਲ ਖੜ੍ਹਾ, ਪਰ ਮੈਂ ਉਸ ਤੋਂ ਬਾਅਦ ਵੀ ਮੈਂ ਤੇ ਮੇਰਾ ਸਾਰਾ ਪਰਿਵਾਰ ਤੇ ਮੇਰੀ ਟੀਮ ਦੇ ਮੈਂਬਰ ਸਾਰੇ ਆਪਣੀ ਵਾਰਡ ਵਾਸਤੇ ਦਿਨ ਰਾਤ ਖੜ੍ਹੇ ਨੇ।